News State Punjab Haryana Himachal ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ। ਪੰਜਾਬ ਸਰਕਾਰ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਨਸ਼ਿਆਂ ਵਿਰੁੱਧ ਜੰਗ ਛੇੜੀ ਹੈ। ਹੁਣ ਨਸ਼ਾ ਰੋਕਣ ਦੇ ਲਈ ਨਸ਼ਾ ਮੁਕਤ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਰਣ ਸਿੰਘ ਕਾਲਾ ਪੰਜਾਬ ਦਾ ਇੱਕ ਅਜਿਹਾ ਪਿੰਡ ਹੈ ਜਿਸ ਨੂੰ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਲਾਸਟਿਕ ਮੁਕਤ ਬਣਾਉਣ, ਪਿੰਡ ਵਿੱਚ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ, ਪਿੰਡ ਵਿੱਚ ਕੂੜਾ ਇਕੱਠਾ ਕਰਨ ਤੇ ਬਦਲੇ ਵਿੱਚ ਰਾਸ਼ਨ ਦੇਣ ਤੇ ਪਿੰਡ ਨੂੰ ਸਾਫ਼ ਸੁਥਰਾ ਬਣਾਉਣ ਵਰਗੇ ਕਈ ਕੰਮਾਂ ਲਈ ਸਨਮਾਨਿਤ ਕੀਤਾ ਸੀ। ਹੁਣ ਰਣ ਸਿੰਘ ਵਾਲਾ ਪਿੰਡ ਦੇ ਸਰਪੰਚ ਨੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਸਰਪੰਚ ਨੇ ਸਭ ਤੋਂ ਪਹਿਲਾਂ ਪਿੰਡ ਨੂੰ ਸ਼ਰਾਬ ਦੀਆਂ ਦੁਕਾਨਾਂ ਤੋਂ ਮੁਕਤ ਕਰਵਾਇਆ, ਯਾਨੀ ਕਿ 2700 ਦੀ ਆਬਾਦੀ ਵਾਲੇ ਇਸ ਪਿੰਡ ਵਿੱਚ ਕੋਈ ਵੀ ਸ਼ਰਾਬ ਦੀ ਦੁਕਾਨ ਨਹੀਂ ਹੈ। ਹੁਣ ਪੂਰੇ ਪਿੰਡ ਨੂੰ ਹਰ ਤਰ੍ਹਾਂ ਦੇ ਨਸ਼ਿਆਂ ਤੋਂ ਮੁਕਤ ਕਰਨ ਦੇ ਲਈ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਰਪੰਚ ਨੇ ਦੱਸਿਆ ਕਿ ਨਸ਼ੇ ਕਰਨ ਵਾਲੇ ਨੌਜਵਾਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਕੁਝ ਲੋਕ ਨੌਜਵਾਨਾਂ ਨੂੰ ਨਸ਼ਾ ਲੈਣ ਤੋਂ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨੂੰ ਉਹਨਾਂ ਨੂੰ ਨਫ਼ਰਤ ਕਰਦੇ ਨੇ, ਪਰ ਇਸ ਪਿੰਡ ਦੇ ਲੋਕ ਉਹਨਾਂ ਨੂੰ ਗਲੇ ਲਗਾ ਰਹੇ ਨੇ ਤੇ ਉਹਨਾਂ ਦਾ ਇਲਾਜ ਵੀ ਕਰਵਾ ਰਹੇ ਨੇ। ਅਸੀਂ ਉਹਨਾਂ ਪਰਿਵਾਰਾਂ ਨੂੰ ਪੈਸੇ ਦਾ ਇਨਾਮ ਦੇ ਕੇ ਸਨਮਾਨਿਤ ਕਰਾਂਗੇ। 11,000 ਤੋਂ ਜੋ ਕਿ 31 ਮਈ ਤੱਕ ਹਰ ਤਰ੍ਹਾਂ ਦੇ ਨਸ਼ੇ ਤੋਂ ਪਿੰਡ ਨੂੰ ਮੁਕਤ ਕੀਤਾ ਜਾਏਗਾ।
ਸਰਕਾਰਾਂ ਆਉਂਦੀਆਂ ਰਹੀਆਂ, ਸਰਕਾਰਾਂ ਜਾਂਦੀਆਂ ਰਹੀਆਂ, ਪਰ ਪੰਜਾਬ ਦੇ ਵਿੱਚ ਨਸ਼ੇ ਦੀ ਲੜੀ ਉਸੇ ਵਾਂਗ ਹੀ ਚੱਲਦੀ ਰਹੀ। ਪਰ ਹੁਣ ਫਿਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਉੱਠਿਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਆ ਉਹਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ ਹੈਗਾ ਔਰ ਨਾਲ ਦੀ ਨਾਲ ਹੀ ਯਾਤਰਾਵਾਂ ਵੀ ਸ਼ੁਰੂ ਕੀਤੀਆਂ ਗਈਆਂ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਔਰ ਨਸ਼ਾ ਮੁਕਤੀ ਯਾਤਰਾ ਵੀ ਚੱਲ ਰਹੀ ਹੈ, ਜਿਹਨੂੰ ਲੈ ਕੇ ਹਰ ਪਿੰਡ, ਹਰ ਗਲੀ, ਹਰ ਵਾਰਡ ਦੇ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਔਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸਰਕਾਰ ਵੱਲੋਂ 30 ਤਰੀਕ ਦਾ ਅਲਟੀਮੇਟਮ ਵੀ ਦਿੱਤਾ ਹੋਇਆ ਹੈ। ਮੰਨ ਸਕਦੇ ਹਾਂ ਕਿ 30 ਤਰੀਕ ਤੱਕ ਨਸ਼ਾ ਤਾਂ ਨਹੀਂ ਖਤਮ ਹੋ ਸਕਦਾ, ਪਰ ਨਸ਼ੇ ਦੀ ਚੇਨ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਟੁੱਟ ਚੁੱਕੀ ਹੈਗੀ ਹੈ। ਉੱਥੇ ਜੇ ਮੈਂ ਗੱਲ ਕਰਾਂ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਪਿੰਡ ਵੀ ਸਾਹਮਣੇ ਆਇਆ ਹੈ, ਰਣਸੀਂਹ ਕਲਾਂ। ਰਣਸੀਂਹ ਕਲਾਂ ਦਾ ਨਾਮ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਔਰ ਪੰਜਾਬ ਦਾ ਬੱਚਾ ਬੱਚਾ ਇਸ ਪਿੰਡ ਨੂੰ ਜਾਣਦਾ, ਕਿਉਂਕਿ ਇਸ ਪਿੰਡ ਵੱਲੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਕਿ ਨੇ ਉਪਰਾਲੇ ਕੀਤੇ ਗਏ ਸੀ, ਚਾਹੇ ਉਹ ਕੂੜਾ ਇਕੱਠਾ ਕਰਨ ਦੀ ਗੱਲ ਕੀਤੀ ਜਾਵੇ, ਚਾਹੇ ਖੰਡ ਦੇਣ ਦੀ ਗੱਲ ਕੀਤੀ ਜਾਵੇ ਜਾਂ ਹੋਰ ਪਾਣੀ ਨੂੰ ਜਿਹੜਾ ਹੈਗਾ ਉਹਨੂੰ ਲੈ ਕੇ ਬਹੁਤ ਵੱਡੇ ਉਪਰਾਲੇ ਕੀਤੇ ਗਏ ਸੀ। ਪਰ ਇੱਥੇ ਇੱਕ ਹੋਰ ਨਵਾਂ ਕੰਮ ਜਿਹੜਾ ਸ਼ੁਰੂ ਕੀਤਾ ਗਿਆ, ਉਹ ਹੈਗਾ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਨਾ ਤੇ ਜਿਹੜਾ ਨਸ਼ਾ ਛੱਡੂਗਾ ਉਹਨੂੰ ਇਨਾਮ ਦੇਣਾ। ਸੋ ਅੱਜ ਸਾਡੇ ਨਾਲ News State Punjab Haryana Himachal ਦੇ ਉੱਪਰ ਮਿੰਟੂ ਜੀ ਹੈਗੇ ਨੇ, ਜਿਹੜੇ ਪਿੰਡ ਦੇ ਸਰਪੰਚ ਨੇ। ਉਹਨਾਂ ਨਾਲ ਗੱਲ ਕਰਦੇ ਆ ਕਿ ਕਿਸ ਤਰੀਕੇ ਦੀ ਆ ਜਿਹੜੀ ਇਹ ਲਹਿਰ ਚਲਾਈ ਹੈਗੀ ਹੈ ਪਿੰਡ ਨੂੰ ਨਸ਼ਾ ਮੁਕਤ ਕਰਨ ਦੀ। ਮਿੰਟੂ ਜੀ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ News State Punjab Haryana Himachal ਤੇ। ਕਿਸ ਤਰੀਕੇ ਨਾਲ ਪਿੰਡ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰ ਰਹੇ ਹੋ, ਤੁਹਾਡੇ ਵੱਲੋਂ ਇਨਾਮ ਜਿਹੜੇ ਦਿੱਤੇ ਜਾ ਰਹੇ ਨੇ?
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਅੱਜ ਸਾਡੇ ਪਿੰਡ ਰਣਸੀਂਹ ਕਲਾਂ ਦੀ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ, ਉਹ ਮੁਹਿੰਮ ਨੂੰ ਹੁਲਾਰਾ ਦੇਣ ਲਈ ਆਏ ਹੋ ਅਤੇ ਪੂਰੀ ਦੁਨੀਆ ਦੇ ਵਿੱਚ ਦਿਖਾਉਣ ਨੂੰ ਆਏ ਆ ਕਿ ਯਾਰ ਨਸ਼ਾ ਛੱਡਣ ਵਾਲੇ ਨੂੰ ਇਨਾਮ ਦਿੱਤੇ ਜਾਂਦੇ ਹੋਣਗੇ, ਨਸ਼ਾ ਮੁਕਤ ਪਰਿਵਾਰਾਂ ਨੂੰ ਇਨਾਮ ਦਿੱਤੇ ਜਾਣੇ ਆ ਪੈਸਿਆਂ ਦੇ। ਇਹ ਇੱਕ ਆਪਣੇ ਆਪ 'ਚ ਵਿਲੱਖਣਤਾਈ ਵਾਲੀ ਗੱਲ ਆ। ਉਹਦੇ ਕਰਕੇ ਤੁਸੀਂ ਅੱਜ ਸਾਡੀ ਜਿਹੜੀ ਖਬਰ ਨੂੰ ਦਿਖਾਉਣ ਆਏ ਹੋ, ਤੁਹਾਡਾ ਤਹਿ ਦਿਲੋਂ ਮੈਂ ਮਸ਼ਕੂਰ ਹਾਂ ਤੁਹਾਡੀ TV channel ਦਾ ਕਿ ਤੁਸੀਂ ਰਣਸੀਂਹ ਕਲਾਂ ਪਹੁੰਚੇ ਹੋ, ਕਿਉਂਕਿ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਹੈ। 2012 ਤੋਂ 2017 ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਅਤੇ ਔਰ BJP ਦੀ ਸਰਕਾਰ ਰਹੀ ਹੈ ਸਾਂਝੀ। ਉਹਦੇ ਵਿੱਚ ਇਹ ਬਹੁਤ ਵੱਡੀ ਜਿਹੜੀ ਸਮੱਸਿਆ ਬਣੀ ਹੋਈ ਸੀ ਕਿ ਨਸ਼ਾ ਮੁਕਤ, ਨਸ਼ੇ ਦੀ, ਚਿੱਟੇ ਦੀ। ਉਹ ਚਿੱਟਾ ਨਸ਼ਾ ਇੰਨੀ ਜਾਣੀ ਕਿ ਉਹਦੇ ਚਰਚਾ ਹੋਈ ਉਹ ਸਰਕਾਰ ਦੇ ਵਿੱਚ ਕਿ ਵੀ ਚਿੱਟੇ ਨੂੰ ਲਿਆਉਣ ਵਾਲੇ ਆ BJP ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਆ, ਇਹਨਾਂ ਨੇ ਪੰਜਾਬ 'ਚ ਲਿਆਂਦਾ। ਉਦੋਂ ਇਹ ਗੱਲਾਂ ਚਰਚਾ ਹੁੰਦੀਆਂ ਸੀ, ਵਿਰੋਧੀ ਪਾਰਟੀਆਂ ਨੇ ਬਹੁਤ ਗੱਲਾਂ ਚੱਕੀਆਂ। ਔਰ 2017 ਦੀ ਜਿਹੜੀ ਚੋਣ ਹੈ ਇਸ ਮੁੱਦੇ 'ਤੇ ਲੜੀ ਗਈ ਸੀਗੀ। ਔਰ ਕਾਂਗਰਸ ਦੇ ਜਿਹੜੇ ਉਦੋਂ ਲੀਡਰ ਸੀਗੇ ਕੈਪਟਨ ਅਮਰਿੰਦਰ ਸਿੰਘ ਹੋਣੀ, ਉਹਨਾਂ ਨੇ ਸਹੁੰ ਖਾਧੀ ਸੀ ਕਿ ਮੇਰੀ ਸਰਕਾਰ ਬਣਾ ਦਿਓ, ਮੈਨੂੰ ਮੁੱਖ ਮੰਤਰੀ ਬਣਾ ਲਓ, 4 ਹਫ਼ਤਿਆਂ 'ਚ ਮੈਂ ਇਹ ਨਸ਼ਾ ਮੁਕਤ ਪੰਜਾਬ ਨੂੰ ਕਰ ਦੂੰਗਾ। ਪਰ ਕੁਝ ਨਹੀਂ ਹੋਇਆ। 17 ਵੀ ਲੰਘ ਗਈ, ਅੱਜ 22 ਆ ਗਈ। 22 ਦੇ ਵਿੱਚ ਵੀ ਇਹ ਮੁੱਦਿਆਂ 'ਤੇ ਚੋਣ ਜਾਣੀ ਲੜੀ ਗਈ ਟੋਪੀ ਵਾਲਿਆਂ ਵੱਲੋਂ ਅਤੇ ਉਦੋਂ ਸਰਕਾਰ ਬਣੀ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ। ਇਸ ਮੁੱਦੇ 'ਤੇ ਲੜੀ ਸੀ ਕਿ ਯਾਰ ਅਸੀਂ ਨਸ਼ੇ ਨੂੰ ਮੁਕਤ ਕਰਾਂਗੇ। ਪਰ ਅੱਜ ਉਹਨਾਂ ਵੱਲੋਂ ਵੀ, ਸਰਕਾਰ ਵੱਲੋਂ ਵੀ ਹੁਣ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ, ਪਰ ਦੂਜੇ ਪਾਸੇ ਰਣਸੀਂਹ ਕਲਾਂ ਦੀ ਜਿਹੜੀ ਮਿੰਨੀ ਸਰਕਾਰ ਆ, ਉਹਨੇ ਇੱਕ ਜਿਹੜਾ ਯੁੱਧ ਉਹ ਪਹਿਲਾਂ ਤੋਂ ਛੇੜਿਆ ਹੋਇਆ। ਪਹਿਲਾਂ ਵੀ ਰਣਸੀਂਹ ਕਲਾਂ ਉਪਰਾਲੇ ਕਰਦਾ ਰਿਹਾ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨ ਦੀ ਖਾਤਰ। ਅਸੀਂ ਭਲਾ ਕੈਂਪ ਲਾਉਣ ਦੀ ਗੱਲ ਹੋਵੇ, 3-3 ਮਹੀਨੇ ਅਸੀਂ ਕੈਂਪ ਲਾ ਕੇ ਰੱਖਿਆ, ਆਪਦਾ ਹਸਪਤਾਲ ਬਣਾ ਕੇ ਰੱਖਿਆ, ਉੱਥੇ MD doctor ਰੱਖਿਆ, ਅਸੀਂ ਲੱਖਾਂ ਰੁਪਈਏ ਖਰਚ ਕੀਤੇ ਉੱਥੇ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨ ਦੀ ਖਾਤਰ। ਇਹ ਵੀ ਇੱਕ ਨਿਵੇਕਲੀ ਉਦਾਹਰਨ ਸੀ। ਹੁਣ ਅਸੀਂ ਇੱਕ ਨਵੀਂ ਪਿਰਤ ਪਾਈ ਹੈ, ਨਵਾਂ ਮਤਾ ਪਾਸ ਕੀਤਾ ਸੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ। ਅਸੀਂ ਇਹ ਨਹੀਂ ਸੀ ਪਾਸ ਕੀਤਾ ਕਿ ਸਾਡੇ ਪਿੰਡ ਅਸੀਂ ਨਸ਼ਾ ਕਰਨ ਵਾਲਿਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਵੜਨ ਨਹੀਂ ਦੇਵਾਂਗੇ, ਉਹਨਾਂ ਨੂੰ ਕੁੱਟਾਂਗੇ, ਉਹਨਾਂ ਨੂੰ ਫੜ ਕੇ ਥਾਣੇ ਫੜਾਵਾਂਗੇ। ਅਸੀਂ ਇਹ ਨਹੀਂ ਮਤਾ ਪਾਸ ਕੀਤਾ। ਅਸੀਂ ਇਹ ਮਤਾ ਪਾਸ ਕੀਤਾ ਕਿ ਜਿਹੜੇ ਨੌਜਵਾਨ ਨਸ਼ਾ ਛੱਡਣਗੇ ਉਹਨਾਂ ਦਾ ਬਿਲਕੁਲ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨਸ਼ਾ ਬਿਲਕੁਲ ਫ੍ਰੀ ਛਡਾਊਗੀ ਔਰ ਪਲੱਸ ਉਹਨਾਂ ਨੂੰ ਖੁਰਾਕ ਭੱਤਾ 1100 ਰੁਪਈਆ ਜਿਹੜਾ ਮਹੀਨਾ ਦਿੱਤਾ ਜਾਊਗਾ ਤਾਂ ਜੋ ਉਹਨਾਂ ਦੀ ਸਿਹਤ ਤੰਦਰੁਸਤ ਹੋ ਜੇ। ਉਦੋਂ ਬਿਨਾਂ ਇੱਕ ਗ੍ਰਾਮ ਪੰਚਾਇਤ ਨੇ ਨਵੀਂ ਜਿਹੜੀ ਮੁਹਿੰਮ ਦੇ ਵਿੱਚ ਹੀ ਇੱਕ ਨਵਾਂ ਸਟੈਪ ਲਿਆ ਏ ਕਿ ਜਿਹੜੇ ਪਰਿਵਾਰ ਸਾਡੇ ਕੋਲੇ ਆ ਮੁਹਿੰਮ ਦੌਰਾਨ 100% ਨਸ਼ਾ ਮੁਕਤ ਹੋ ਕੇ ਆਉਣਗੇ, ਉਹਨਾਂ ਨੂੰ ਪਹਿਲੇ ਸਟੈਪਾਂ ਨੂੰ 11,000 ਰੁਪਈਆ ਦੇਣਾ।
ਸੋ ਇਹ ਸਨ ਮਿੰਟੂ ਸਰਪੰਚ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਜਿਸ ਤਰੀਕੇ ਨਾਲ ਇਸ ਪਿੰਡ ਵੱਲੋਂ ਪਹਿਲਾਂ ਵੀ ਜਿਹੜੇ ਉਪਰਾਲੇ ਕੀਤੇ ਗਏ ਨੇ ਔਰ ਇਹ ਪਿੰਡ ਨੂੰ ਅਵਾਰਡ ਵੀ ਮਿਲੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਇਸ ਪਿੰਡ ਨੂੰ ਸਨਮਾਨਿਤ ਕੀਤਾ ਗਿਆ। ਉਸੇ ਤਰੀਕੇ ਨਾਲ ਹੁਣ ਜਿਹੜੀ ਇਹ ਮੁਹਿੰਮ ਵਿੱਢੀ ਹੈਗੀ ਹੈ, ਇਹਦੇ ਵਿੱਚ ਨਰਸੀਂਹ ਕਲਾਂ ਪਿੰਡ ਜਿਹੜਾ ਹੈਗਾ ਪੰਜਾਬ ਦਾ ਪਹਿਲਾ ਪਿੰਡ ਉੱਭਰ ਕੇ ਆਏਗਾ, ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋਵੇਗਾ। ਹੈਪੀ ਢੰਡ ਦੇ ਨਾਲ ਵਿਪਨ ਉਕਾੜਾ, News State Punjab, Haryana, Himachal.